ਤੁਸੀਂ ਸੋਚਦੇ ਹੋਵੋਗੇ ਕਿ ਪਾਣੀ ਕਿਵੇਂ ਚਮਤਕਾਰੀ ਹੋ ਸਕਦਾ ਹੈ, ਪਾਣੀ ਕਿਵੇਂ ਆਪਣੇ ਦੁੱਖਾਂ ਦਾ, ਕਲੇਸ਼ਾਂ ਦਾ, ਬਿਮਾਰੀਆਂ ਦਾ ਨਾਸ਼ ਕਰ ਸਕਦਾ ਹੈ। ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਪਾਣੀ ਦੀ ਤਾਕਤ ਕੀ ਹੈ। ਕਈ ਭੈਣ ਭਰਾ ਮੈਨੂੰ ਪੁੱਛਦੇ ਵੀ ਦੀਦੀ, ਯੂਨੀਵਰਸ ਕੀ ਹੈ? ਯੂਨੀਵਰਸ ਹੈਗਾ ਜਿਹੜਾ ਕਿ ਆਪਣਾ ਬ੍ਰਹਿਮੰਡ ਹੈ। ਘਟ ਘਟ ਦੇ ਵਿੱਚ ਵਾਹਿਗੁਰੂ ਜੀ ਬਸਦੇ ਨੇ। ਕਹਿੰਦੇ ਹਰ ਇੱਕ ਚੀਜ਼ ਦੇ ਵਿੱਚ ਅਗਰ ਤੂੰ ਦੇਖਣਾ ਚਾਹੇ ਤਾਂ ਤੈਨੂੰ ਕੁਦਰਤ ਦੇ ਦਰਸ਼ਨ ਹੋਣਗੇ। ਅਗਰ ਤੁਸੀਂ ਵਾਹਿਗੁਰੂ ਜੀ ਦੀ ਆਵਾਜ਼ ਸੁਣਨੀ ਚਾਹੁੰਦੇ ਹੋ ਤਾਂ ਤੁਸੀਂ ਸਵੇਰੇ ਅੰਮ੍ਰਿਤ ਵੇਲੇ ਬਾਹਰ ਚਲੇ ਜਾਇਓ, ਚਿੜੀਆਂ ਦੀ ਮਿੱਠੀ ਮਿੱਠੀ ਆਵਾਜ਼ ਹੈ ਨਾ, ਉਹ ਤੁਹਾਨੂੰ ਲੱਗੇਗੀ ਵੀ ਉਹ ਵੀ ਕਹਿੰਦੀਆਂ ਨੇ ਵਾਹਿਗੁਰੂ ਵਾਹਿਗੁਰੂ। ਅੱਗੇ ਖੂਹ ਦੀਆਂ ਟਿੰਡਾਂ ਦੇ ਵਿੱਚ ਜਿਹੜੇ ਬ੍ਰਹਮ ਗਿਆਨੀ ਹੁੰਦੇ ਸੀ, ਉਹ ਕਹਿੰਦੇ ਹੁੰਦੇ ਸੀ, ਆਮ ਤੌਰ ਤੇ ਨਾਮ ਜਪਣ ਦਾ ਇੱਕ ਤਰੀਕਾ ਦੱਸ ਦਿੰਦੇ ਸੀ ਵੀ ਜਦੋਂ ਖੂਹ ਗੇੜਦੇ ਹੁੰਦੇ ਸੀ ਨਾ, ਵੀ ਜਿਹੜੀਆਂ ਖੂਹ ਦੀਆਂ ਟਿੰਡਾਂ ਨੇ ਜਦੋਂ ਚੱਲਦੀਆਂ ਨੇ, ਉਹ ਘੂ ਘੂ ਦੀ ਆਵਾਜ਼ ਆਉਂਦੀ ਹੈ। ਕਹਿੰਦੇ ਉਹ ਕਹਿੰਦੀਆਂ ਨੇ ਤੂੰ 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 ਵਾਹਿਗੁਰੂ ਤੂੰ ਤੂੰ। ਵੀ ਇਹ ਇੱਕ ਤਰੀਕੇ ਹੁੰਦੇ ਹੈਗੇ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਬਹੁਤ ਵਾਰੀ ਦੱਸਿਆ ਵੀ ਜਿਹੜਾ ਪਾਣੀ ਆ ਨਾ, ਇਸ ਚੀਜ਼ ਦੇ ਉੱਪਰ ਬਹੁਤ ਜ਼ਿਆਦਾ ਜਲਦੀ ਹਰ ਇੱਕ ਚੀਜ਼ ਦਾ ਅਸਰ ਹੁੰਦਾ ਹੈਗਾ। ਤਾਂ ਤੁਸੀਂ ਕਰਨਾ ਕੀ ਹੈ, ਪਹਿਲਾਂ ਮੈਂ ਤੁਹਾਨੂੰ ਦੱਸਦੀ ਹਾਂ ਵੀ ਇਸ ਚਮਤਕਾਰੀ ਪਾਣੀ ਨੂੰ ਆਪਾਂ ਨੇ ਬਣਾਉਣਾ ਕਿਵੇਂ ਹੈ ਤੇ ਉਸ ਤੋਂ ਬਾਅਦ ਆਪਾਂ ਕਿਸ ਕਿਸ ਚੀਜ਼ ਲਈ ਇਸ ਨੂੰ ਵਰਤਣਾ ਹੈ ਤੇ ਕਿਵੇਂ ਵਰਤਣਾ ਹੈ, ਕਿੰਨੇ ਦਿਨ ਵਰਤਣਾ ਹੈ, ਆਓ ਆਪਾਂ ਜਾਣਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਕੱਚ ਦਾ ਗਲਾਸ ਹੀ ਲੈਣਾ, ਕਿਉਂਕਿ ਕੱਚ ਦਾ ਗਲਾਸ ਹੈ ਜਿਹੜਾ ਪਾਰਦਰਸ਼ੀ ਹੋਣ ਦੇ ਕਰਕੇ ਇਹਦੇ ਵਿੱਚ ਤੁਹਾਡੀ ਜਿੰਨੀ ਵੀ ਐਨਰਜੀ ਹੈਗੀ ਉਹ ਪੋਜ਼ਿਟਿਵ ਹੁੰਦੀ ਹੈ ਇਹਦੇ ਵਿੱਚ। ਦੇਖੋ, ਵਿਸ਼ਵਾਸ ਕਰਨਾ ਨਾ ਕਰਨਾ ਤੁਹਾਡੀ ਆਪਣੀ ਮਰਜ਼ੀ ਹੈਗੀ। ਮੈਂ ਤੁਹਾਨੂੰ ਦੱਸਣਾ, ਜਿਹੜੇ ਭੈਣ ਭਰਾ ਕਰਨਗੇ ਉਹਨਾਂ ਦੇ ਬਹੁਤ ਸਾਰੇ ਦੁੱਖ, ਰੋਗ, ਤਕਲੀਫਾਂ ਦੂਰ ਹੋ ਜਾਣਗੀਆਂ। ਸਭ ਤੋਂ ਪਹਿਲਾਂ ਆਪਾਂ ਲੈਣੀ ਹੈ ਕੱਚੀ ਹਲਦੀ। ਹੁਣ ਮੈਂ ਤੁਹਾਨੂੰ ਇਹ ਚੀਜ਼ਾਂ ਦੱਸੂੰਗੀ ਕਿਉਂਕਿ ਬਹੁਤ ਭੈਣ ਭਰਾ ਨੇ ਜਿਹੜੇ ਕਿ ਵੱਡੇ ਵੱਡੇ ਰੋਗਾਂ ਤੋਂ ਪੀੜਤ ਨੇ, ਵੱਡੀਆਂ ਵੱਡੀਆਂ ਬਿਮਾਰੀਆਂ ਤੋਂ ਪੀੜਤ ਨੇ, ਜਾਂ ਜਿਵੇਂ ਲਾ ਲਓ ਵੀ ਆਪਾਂ ਬਹੁਤ ਘਰ ਦੇ ਵਿੱਚ ਦੁੱਖ, ਤਕਲੀਫ, ਕਲੇਸ਼, ਜਾਂ ਆਪਣੇ ਬੱਚੇ ਆ ਮੰਨਦੇ ਨਹੀਂ, ਕੁਝ ਵੀ ਲਾ ਲਓ, ਤੁਹਾਡੇ ਮਨ ਦੇ ਵਿੱਚ ਆਪਣਾ ਮਨ ਬੇਚੈਨ ਰਹਿੰਦਾ ਹੈ, ਹਰ ਟਾਈਮ ਘਬਰਾਹਟ ਰਹਿੰਦੀ ਹੈ ਨਾ, ਕੁਝ ਨਹੀਂ ਪਤਾ ਲੱਗਦਾ ਵੀ ਕੀ ਕਰੀਏ। ਕਰਨਾ ਕੀ, ਆਪਣੇ ਇੰਨੀ ਕੁ ਹਲਦੀ ਲੈ ਲੈਣੀ ਹੈ। ਪਹਿਲਾਂ ਆਪਣੇ ਪਾਣੀ ਪਾ ਲੈਣਾ, ਫਿਰ ਇੰਨੀ ਕੁ ਹਲਦੀ ਲੈ ਲੈਣੀ, ਕੱਚੀ ਹਲਦੀ ਲੈਣੀ ਹੈ। ਇੰਨੀ ਦੇਖੋ, ਕੱਚੀ ਹਲਦੀ ਦੇ ਗੁਣ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਤੁਹਾਡੇ ਕਿਸੇ ਵੀ ਜੋੜਾਂ ਦੇ ਵਿੱਚ ਦਰਦ ਹੋਵੇ, ਆਪਾਂ ਨੂੰ ਸਰਦੀ ਜਿਵੇਂ ਖਾਂਸੀ, ਅੱਜ ਕੱਲ੍ਹ ਸਾਹ ਦਮੇ ਦੀ ਬਿਮਾਰੀ ਬਹੁਤ ਜ਼ਿਆਦਾ ਨਾ ਰਹਿੰਦੀ ਹੈਗੀ, ਇਹ ਹਰ ਇੱਕ ਤੁਹਾਡੇ ਅੰਦਰੋਂ ਰੋਗ, ਜਿੰਨੇ ਵੀ ਰੋਗ ਨੇ ਉਹਨਾਂ ਨੂੰ ਖਤਮ ਕਰਨ ਦੀ ਪਾਵਰ ਰੱਖਦੇ, ਪਰ ਪੀਣ ਦਾ ਤਰੀਕਾ ਪਤਾ ਹੋਣਾ ਚਾਹੀਦਾ। ਅਗਲੀ ਚੀਜ਼ ਲਵਾਂਗੇ ਆਪਾਂ ਥੋੜਾ ਜਿਹਾ ਅਦਰਕ, ਥੋੜਾ ਜਿਹਾ ਅਦਰਕ ਦਾ ਟੁਕੜਾ ਲੈ ਲਓ। ਇਹਨਾਂ ਨੂੰ ਤੁਸੀਂ ਲਿਆ ਕੇ ਰੱਖ ਲਓ ਘਰੇ, ਹਨਾ, ਇਹ ਤੁਹਾਡੇ ਬਹੁਤ ਹੀ ਫਾਇਦੇਮੰਦ ਚੀਜ਼ ਹੈਗੀ। ਥੋੜਾ ਜਿਹਾ ਅਦਰਕ ਦਾ ਟੁਕੜਾ ਪਾ ਲਿਆ। ਜਿਹੜਾ ਸਭ ਤੋਂ ਮੇਨ ਚੀਜ਼ ਹੈਗੀ ਉਹ ਪਾਵਾਂਗੇ ਆਪਾਂ ਇੱਕ ਤੁਲਸੀ ਦਾ ਪੱਤਾ। ਤੁਲਸੀ ਦੇ ਵਿੱਚ ਖਾਂਸੀ, ਸਰਦੀ, ਜ਼ੁਕਾਮ, ਅੰਦਰੋਂ ਸਰੀਰ ਦੇ ਵਿੱਚ ਬੈਕਟੀਰੀਆ, ਬਿਮਾਰੀ, ਬੁਖਾਰ, ਜਿੰਨਾ ਵੀ ਨੈਗੇਟਿਵਿਟੀ ਤੁਹਾਡੇ ਅੰਦਰ, ਜਿਵੇਂ ਦਰਦਾਂ ਨੇਗੀਆਂ ਜਾਂ ਤੁਹਾਨੂੰ ਕਿਸੇ ਵੀ ਚੀਜ਼ ਦੀ ਡਿਪਰੈਸ਼ਨ, ਟੈਨਸ਼ਨ ਰਹਿੰਦੀ ਹੈ ਨਾ, ਤਾਂ ਇਹ ਚੀਜ਼ ਤੁਹਾਨੂੰ ਬਹੁਤ ਫਾਇਦਾ ਦੇਊਗੀ। ਤੁਲਸੀ ਦਾ ਇੱਕ ਪੱਤਾ ਤੁਸੀਂ ਨੇ ਇਹਦੇ ਵਿੱਚ ਰੱਖ ਲੈਣਾ ਹੈਗਾ, ਉਹਨੂੰ ਚੰਗੇ ਤਰੀਕੇ ਨਾਲ ਡਿਪ ਕਰ ਦੇਣਾ ਹੈਗਾ ਇਸ ਤਰੀਕੇ ਨਾਲ। ਉਸ ਤੋਂ ਬਾਅਦ ਤੁਸੀਂ ਕਰਨਾ ਕੀ ਹੈਗਾ, ਜਿਹੜਾ ਇਹ ਪਾਣੀ ਹੈ ਤਾਂ ਕੋਸ਼ਿਸ਼ ਕਰੋ ਇੱਕ ਪਿੰਚ ਤੁਸੀਂ ਇਹਦੇ ਵਿੱਚ ਸੇਂਧਾ ਨਮਕ ਵੀ ਪਾ ਲਓ।
ਇਸ ਪਾਣੀ ਨੂੰ ਤੁਸੀਂ ਨੇ ਸ਼ਾਮ ਨੂੰ ਰੱਖ ਦੇਣਾ ਆਪਣੇ ਸਿਰਹਾਣੇ ਦੇ ਨੀਚੇ। ਤੁਹਾਡੇ ਬੱਚਿਆਂ ਨੂੰ ਹੁਣ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਵੀ ਇਹ ਕਿਸ ਕਿਸ ਚੀਜ਼ ਲਈ ਤੁਸੀਂ ਵਰਤ ਸਕ- ਵਰਤ ਸਕਦੇ ਹੋ। ਜਿਵੇਂ ਤੁਹਾਡੇ ਬੱਚੇ ਬੇਵਜ੍ਹਾ ਤੋਂ ਹੁਣ ਚਿੜਚਿੜਾਪਣ, ਬੇਵਜ੍ਹਾ ਤੋਂ ਘਬਰਾਹਟ ਹੁੰਦੀ ਨੇ, ਵੀਕਨੈਸ ਹੁੰਦੀ ਹੈ ਬਹੁਤ ਜ਼ਿਆਦਾ, ਆਪਾਂ ਨੂੰ ਹੁੰਦਾ ਵੀ ਆਪਣਾ ਕੰਮ ਕਰਨ ਨੂੰ ਮਨ ਨਹੀਂ ਕਰਦਾ, ਹੱਡਾਂ ਗੋਡਿਆਂ ਦੇ ਵਿੱਚ ਹਰ ਟਾਈਮ ਤਕਲੀਫ ਹੁੰਦੀ ਹੈ। ਦੇਖੋ ਸਰਦੀਆਂ ਆ ਗਈਆਂ, ਸਰਦੀਆਂ ਦੇ ਵਿੱਚ ਜਿਹੜੇ ਦੇ ਨਹੀਂ ਵੀ ਹੁੰਦਾ ਉਹਨਾਂ ਦੇ ਵੀ ਹੋਣ ਲੱਗ ਜਾਂਦਾ। ਪੁਰਾਣੀ ਤੋਂ ਪੁਰਾਣੀ ਬਿਮਾਰੀ ਹੈ ਤੁਹਾਨੂੰ ਕੋਈ ਵੀ ਹੈ ਨਾ, ਦੇਖੋ ਕਰਨੀ ਤਾਂ ਵਾਹਿਗੁਰੂ ਜੀ ਨੇ, ਕਹਿੰਦੇ ਕੋਈ ਬਹਾਨਾ ਬਣ ਜਾਂਦਾ ਹੁੰਦਾ ਹਰ ਇੱਕ ਚੀਜ਼ ਦਾ ਵੀ ਹਾਂ ਬਹਾਨੇ ਨਾਲ ਉਹ ਚੀਜ਼ ਠੀਕ ਹੋਣੀ ਸ਼ੁਰੂ ਹੋ ਜਾਂਦੀ ਹੈਗੀ। ਤੇ ਕਿਸੇ ਵੀ ਤਰ੍ਹਾਂ ਦੀ ਤੁਹਾਡੇ ਮਨ ਦੇ ਵਿੱਚ ਨੈਗੇਟਿਵਿਟੀ ਹੈ, ਤੁਹਾਨੂੰ ਹੁੰਦਾ ਵੀ ਮੇਰਾ ਜਿਹੜਾ ਵੀ ਕਾਰਜ ਹੈ ਨਾ ਉਹ ਪੂਰਾ ਨਹੀਂ ਹੋ ਰਿਹਾ। ਬਹੁਤ ਤੁਸੀਂ ਇਦਾਂ ਸੋਚਿਆ ਹੋਊ ਜਿਹੜਾ ਇਨਸਾਨ ਕਈ ਵਾਰੀ ਨਾ ਮੂੰਹੋਂ ਬੋਲਦਾ ਹੈਗਾ ਉਹਦੀ ਹਰ ਇੱਕ ਗੱਲ ਪੂਰੀ ਹੋ ਜਾਂਦੀ ਹੈਗੀ। ਉਹ ਵੀ ਮੈਂ ਤੁਹਾਨੂੰ ਦੱਸੂੰਗੀ ਕਿਉਂਕਿ ਉਹ ਕਿਸ ਚੀਜ਼ ਕਰਕੇ ਹੁੰਦਾ, ਕਿਹੜੀ ਜਿਹੜੀ ਆਪਣੀ ਗਲ ਦੀਆਂ ਜਿਹੜੀਆਂ ਧੁਨੀਆਂ ਨੇ ਨਾ, ਗਲ ਦੇ ਵਿੱਚ ਕੁਝ ਅਜਿਹੇ ਟੌਨਿਕ ਨੇਗੇ ਜਿਹੜੇ ਕਿ ਉਹ ਐਕਟਿਵ ਹੋਣ ਲੱਗ ਜਾਂਦੇ ਹੈਗੇ। ਇਹ ਦੇਖਿਓ ਤੁਸੀਂ, ਕਰਕੇ ਦੇਖਿਓ, ਤੁਹਾਨੂੰ ਖੁਦ ਪਤਾ ਚੱਲ ਜਾਵੇਗਾ। ਕਈ ਭੈਣ ਭਰਾ ਮੈਨੂੰ ਕਹਿੰਦੇ ਨੇ ਵੀ ਦੀਦੀ ਇਹਦਾ ਕੀ ਫਾਇਦਾ, ਇਹ ਤੁਹਾਡੀ ਬਾਡੀ ਦੇ ਵਿੱਚ ਜਿੰਨਾ ਵੀ ਵਿਸ਼ੈਲੇ ਪਦਾਰਥ ਨੇ ਨਾ ਉਸ ਚੀਜ਼ ਨੂੰ ਕੱਢਣ ਤੇ ਬੈਨੀਫਿਟ ਹੈਗਾ। ਖੀਰੇ ਦਾ ਪੀਸ ਪਾ ਲਓ ਤੁਸੀਂ, ਹੋਰ ਵੀ ਜ਼ਿਆਦਾ ਬੈਨੀਫਿਟ ਹੋ ਜਾਊਗਾ। ਤਾਂ ਤੁਸੀਂ ਕਰਨਾ ਕੀ ਹੈ, ਸ਼ਾਮ ਨੂੰ ਇਸ ਨੂੰ ਇਸ ਤਰੀਕੇ ਨਾਲ ਬਣਾ ਕੇ ਰੱਖ ਦੇਣਾ ਹੈਗਾ। ਚਾਹੇ ਮੈਂ ਘਰ ਦੇ ਦੋ ਮੈਂਬਰੋਂ ਤਾਂ ਦੋ ਵਾਸਤੇ ਬਣਾ ਲਓ, ਤਿੰਨੋਂ ਤਿੰਨ ਵਾਸਤੇ ਬਣਾ ਲਓ, ਚਾਰੋਂ ਚਾਰ ਵਾਸਤੇ ਬਣਾ ਲਓ। ਤਾਂ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਰੱਖ ਦੇਣਾ। ਸਵੇਰੇ ਉੱਠ ਕੇ ਜਦੋਂ ਵੀ ਤੁਹਾਨੂੰ ਟਾਈਮ ਲੱਗਦਾ, ਵੈਸੇ ਤਾਂ ਤੁਸੀਂ ਖਾਲੀ ਪੇਟ ਇਸ ਚੀਜ਼ ਨੂੰ ਕਰੋ ਤਾਂ ਬਹੁਤ ਜ਼ਿਆਦਾ ਫਾਇਦਾ ਹੈਗਾ। ਤੁਸੀਂ ਜਦੋਂ ਵੀ ਤੁਹਾਨੂੰ ਟਾਈਮ ਲੱਗਦਾ ਤੁਸੀਂ ਇਹਦੇ ਉੱਪਰ ਹੱਥ ਰੱਖਣਾ ਇਸ ਤਰੀਕੇ ਦੇ ਨਾਲ। ਹੱਥ ਰੱਖ ਕੇ ਤੁਸੀਂ ਨੇ ਘੱਟੋ ਘੱਟ ਇੱਕ ਸੌ ਅੱਠ ਵਾਰੀ ਤੁਸੀਂ ਬੋਲਣਾ ਵਾਹਿਗੁਰੂ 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 ਵਾਹਿ। ਆਪਣੀਆਂ ਨਜ਼ਰਾਂ ਇਸ ਦੇ ਵਿੱਚ ਟਿਕਾਉਣੀਆਂ ਨੇ ਤੇ ਹੱਥ ਉੱਤੇ ਰੱਖਣੇ ਨੇ, ਵਾਹਿਗੁਰੂ, ਇਸ ਤਰੀਕੇ ਨਾਲ ਤੁਸੀਂ ਨੇ ਜਪਣਾ। ਗਿਆਰਾਂ ਵਾਰੀ ਤੁਸੀਂ ਨੇ ਮੂਲ ਮੰਤਰ ਦਾ ਜਪ ਪਾਠ ਕਰਨਾ। ਵੈਸੇ ਤੁਸੀਂ ਜਿਹੜੇ ਭੈਣ ਭਰਾ ਨਿਤਨੇਮ ਕਰਦੇ ਹੋ ਤਾਂ ਤੁਸੀਂ ਇਸ ਜਲ ਨੂੰ ਆਪਣੇ ਕੋਲ ਰੱਖ ਲਓ, ਪੰਜੇ ਬਾਣੀਆਂ ਦਾ ਕਰਦੇ ਹੋ। ਉਸ ਤੋਂ ਬਾਅਦ ਕਿਸੇ ਵੀ ਪਰਿਵਾਰ ਦੇ ਮੈਂਬਰ ਦਾ ਤੁਹਾਨੂੰ ਹੈਗਾ ਵੀ ਸਾਡੇ ਘਰ ਦੇ ਵਿੱਚ ਬਰਕਤ ਨਹੀਂ ਰਹਿੰਦੀ, ਸਾਡੇ ਘਰ ਦੇ ਵਿੱਚ ਬਿਮਾਰੀ ਨਹੀਂ ਜਾਂਦੀ, ਕੁਝ ਵੀ ਤੁਹਾਡੇ ਮਨ ਦੇ ਵਿੱਚ ਜਿਵੇਂ ਬੱਚਿਆਂ ਦਾ ਚਿੜਚਿੜਾਪਣ ਹੈਗਾ ਜਾਂ ਤੁਹਾਡੇ ਸਰੀਰ ਦੇ ਵਿੱਚ ਹਨਾ ਇੰਨੀਆਂ ਜ਼ਿਆਦਾ ਬਿਮਾਰੀਆਂ ਨੇਗੀਆਂ, ਉਹ ਖਤਮ ਹੋਣ ਦਾ ਨਾਮ ਹੀ ਨਹੀਂ ਲੈ ਰਿਹਾ। ਦੇਖੋ ਆਪਾਂ ਕਹਿੰਦੇ ਦਵਾਈ ਲਓ, ਡਾਕਟਰ ਕੋਲੇ ਜਾਓ, ਕਈ ਵਾਰੀ ਨਾ ਡਾਕਟਰ ਵੀ ਜਵਾਬ ਦੇ ਦਿੰਦੇ ਨੇ, ਉਹ ਕਹਿੰਦੇ ਨੇ ਵੀ ਦੁਆ ਕਰੋ, ਰੱਬ ਅੱਗੇ ਅਰਦਾਸ ਕਰੋ, ਵਾਹਿਗੁਰੂ ਜੀ ਤੁਹਾਡੀ ਬਿਮਾਰੀ ਨੂੰ ਕੱਟ ਸਕਦੇ ਨੇ, ਸਾਡੇ ਹੱਥ ਖੜੇ ਨੇ। ਦੇਖੋ ਇਹ ਕੁਝ ਵੀ ਨਹੀਂ ਹੈਗਾ, ਇੱਕ ਸ਼ਾਮ ਨੂੰ ਤੁਸੀਂ ਰੱਖ ਦੋਗੇ, ਸਵੇਰੇ ਤੁਸੀਂ ਬੈਠ ਕੇ ਪੰਜ ਮਿੰਟ ਸਿਰਫ ਸਿਮਰਨ ਕਰਨਾ ਜਾਂ ਤੁਸੀਂ ਨਿਤਨੇਮ ਕਰਦੇ ਹੋ ਤੁਸੀਂ ਉਸ ਟਾਈਮ ਆਪਣੇ ਕੋਲੇ ਰੱਖ ਲਓ। ਉਸ ਤੋਂ ਬਾਅਦ ਫਿਰ ਤੁਸੀਂ ਇਸ ਜਲ ਨੂੰ ਪੁਣ ਲੈਣਾ, ਪੁਣ ਕੇ ਤੁਸੀਂ ਨੇ ਇਸ ਨੂੰ ਪੀ ਲੈਣਾ। ਬਾਕੀ ਜਿਹੜਾ ਵਿੱਚ ਸਮਾਨ ਰਹਿ ਜਾਊਗਾ ਉਹਦੇ ਵਿੱਚ ਥੋੜਾ ਜਿਹਾ ਜਲ ਹੋਰ ਪਾ ਕੇ, ਥੋੜਾ ਜਿਹਾ ਥੋੜਾ ਜਿਹਾ ਰੱਖ ਲਿਓ ਤੁਸੀਂ ਚਮਚਾ ਕੁ, ਥੋੜਾ ਜਿਹਾ ਜਲ ਹੋਰ ਪਾ ਕੇ ਉਸ ਨੂੰ ਆਪਣੇ ਘਰ ਦੇ ਵਿੱਚ ਸਿੱਟਾ ਦਿਓ ਸਾਰੇ ਘਰ ਦੇ ਵਿੱਚ। ਜਿਹੜੀ ਇਹਦੇ ਵਿੱਚ ਅਦਰਕ, ਤੁਲਸੀ ਇਹ ਚੀਜ਼ ਹੋਗੀ, ਇਹਨੂੰ ਨਾ ਤੁਸੀਂ ਕਿਸੇ ਵੀ ਗਮਲੇ ਵਗੈਰਾ ਦੇ ਵਿੱਚ ਪਾ ਦਿਓ। ਤੁਸੀਂ ਇਸ ਚੀਜ਼ ਨੂੰ ਲਗਾਤਾਰ ਇੱਕ ਮਹੀਨਾ ਕਰਨਾ ਹੈ।
ਪਾਣੀ ਜੇ ਤੁਹਾਨੂੰ ਲੱਗਦਾ ਵੀ ਥੋੜਾ ਜਿਹਾ ਠੰਡਾ, ਕਿਉਂਕਿ ਅੱਜ ਕੱਲ੍ਹ ਠੰਡਾ ਪਾਣੀ ਪੀਤਾ ਨਹੀਂ ਜਾਂਦਾ, ਤਾਂ ਤੁਸੀਂ ਸਵੇਰੇ ਨੂੰ ਥੋੜਾ ਜਿਹਾ ਕੋਸਾ ਵੀ ਕਰ ਸਕਦੇ ਹੋ। ਜਦੋਂ ਪੁਣੋਗੇ ਨਾ, ਪੁਣ ਕੇ ਜਾਂ ਪਹਿਲਾਂ ਥੋੜਾ ਜਿਹਾ ਉਬਾਲ ਲਓ, ਉਬਾਲ ਕੇ ਥੋੜਾ ਜਿਹਾ ਕੋਸਾ ਕਰਕੇ ਫਿਰ ਪੁਣ ਲਓ, ਇਹ ਕੋਈ ਉਹ ਨਹੀਂ। ਫਿਰ ਤੁਸੀਂ ਕਿਸੇ ਵੀ ਉਹ ਚ ਪਾ ਕੇ ਇਹਨੂੰ ਪੀ ਸਕਦੇ ਹੋ। ਇਹਨੂੰ ਤੁਸੀਂ ਨੇ ਪਿੱਤਲ ਜਾਂ ਤਾਂਬੇ ਦੇ ਬਰਤਨ 'ਚ ਨਹੀਂ ਪਾਉਣਾ, ਕੰਚ ਦੇ 'ਚ ਹੀ ਪਾਉਣਾ ਹੈਗਾ, ਹਨਾ, ਨਾ ਤੁਸੀਂ ਨੇ ਇਹਨੂੰ ਸਟੀਲ ਦੇ ਵਿੱਚ ਪਾਉਣਾ। ਇਹ ਚੀਜ਼ ਕਰਨ ਨਾਲ ਤਾਂ ਤੁਸੀਂ ਦੇਖਿਓ ਤੁਹਾਡੇ ਸਰੀਰ ਨੂੰ ਕਿੰਨੀ ਐਨਰਜੀ ਮਿਲੇਗੀ, ਕਿਉਂਕਿ ਆਪਣਾ ਸਰੀਰ, ਆਪਣਾ ਮਨ, ਆਪਣਾ ਦਿਮਾਗ ਹੀ ਹੈ। ਤੁਹਾਡਾ ਦਿਮਾਗ ਵੀ ਇਸ ਚੀਜ਼ ਨਾਲ ਸ਼ਾਂਤ ਹੋਵੇਗਾ, ਤੁਹਾਡਾ ਮਨ ਵੀ ਇਸ ਚੀਜ਼ ਦੇ ਨਾਲ ਬਹੁਤ ਐਕਟਿਵ ਹੋਵੇਗਾ। ਜਿਵੇਂ ਕਿ ਆਪਾਂ ਨੂੰ ਹੁੰਦਾ ਵੀ ਹਰ ਟਾਈਮ ਆਪਾਂ ਨੂੰ ਲੱਗੀ ਜਾਂਦਾ ਵੀ ਨਹੀਂ ਅੱਜ ਨਹੀਂ, ਚੱਲ ਕੱਲ ਨੂੰ ਦਿਨ ਬਦਲਣਗੇ, ਕੱਲ ਨੂੰ ਨਹੀਂ ਪਰਸੋਂ ਨੂੰ ਬਦਲਣਗੇ, ਇਸੇ ਚੀਜ਼ 'ਚ ਆਪਾਂ ਜਿਉਂਦੇ ਰਹਿਣੇ ਆਂਗੇ, ਹਨਾ। ਇਹੀ ਹੁੰਦਾ ਵੀ ਹਾਂ ਅੱਜ ਇੱਕ ਡਾਕਟਰ ਤੋਂ ਦਵਾਈ ਲੈ ਲਓ, ਕੱਲ ਨੂੰ ਦੂਸਰੇ, ਤੀਸਰੇ, ਤੀਸਰੇ, ਏਦਾਂ ਨਾ, ਪਰ ਇੱਕ ਦਿਨ ਆਪਾਂ ਅੱਕ ਜਾਂਦੇ ਹਾਂ। ਪਰ ਵਾਹਿਗੁਰੂ ਜੀ ਦੇ ਦਰ ਤੇ ਕਹਿੰਦੇ ਜਦੋਂ ਆਪਾਂ ਅਰਦਾਸ ਕਰਦੇ ਹਾਂ ਨਾ, ਉਹ ਖਾਲੀ ਨਹੀਂ ਜਾਂਦੀ ਹੈਗੀ। ਤੁਸੀਂ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਦੇਖੋ ਹੁਣ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਸੁਣਿਆ ਹੋਣਾ ਇਤਿਹਾਸ ਦੇ ਵਿੱਚ ਕਿ ਇੱਕ ਸਿੱਖ ਸੀਗਾ ਜਿਹੜਾ ਕਿ ਉਡੀਕ ਰਿਹਾ ਸੀ ਵੀ ਮੈਨੂੰ ਗੁਰੂ ਸਾਹਿਬ ਜੀ ਦੇ ਦਰਸ਼ਨ ਹੋਣ। ਉਹਨੇ ਨਾ ਇੱਕ ਚਿੱਟੀ ਚਾਦਰ ਬਹੁਤ ਪਿਆਰ ਦੇ ਨਾਲ ਬਣਾ ਕੇ ਮੰਜੇ ਤੇ ਵਿਛਾਈ ਹੋਈ ਸੀ। ਹੁੰਦਾ ਹੀ ਹੈ ਜਦੋਂ ਆਪਣੇ ਕਿਸੇ ਮਹਿਮਾਨ ਨੇ ਆਉਣਾ ਹੁੰਦਾ ਤਾਂ ਫਿਰ ਵੀ ਦੁਨੀਆ ਦੇ ਪਾਤਸ਼ਾਹ ਸੀਗੇ, ਆਪਾਂ ਕਰਦੇ ਹਾਂ ਸਫਾਈਆਂ ਕਰਦੇ ਹਾਂ, ਤਾਂ ਉਹਨੇ ਇੱਕ ਚਿੱਟੀ ਚਾਦਰ ਵਿਛਾ ਕੇ ਰੱਖੀ ਹੋਈ ਸੀਗੀ। ਜਦੋਂ ਗੁਰੂ ਸਾਹਿਬ ਜੀ ਦੇ ਸੀਸ ਦਾ ਦਿੱਲੀ ਦੇ ਵਿੱਚ ਕੱਟੇ ਗਏ ਸੀਗਾ, ਤਾਂ ਜਦੋਂ ਸੀਸ ਨੂੰ ਲੈ ਕੇ ਆ ਰਹੇ ਸੀਗੇ ਭਾਈ ਸਾਹਿਬ, ਤਾਂ ਆਉਂਦੇ ਹੋਏ ਰਸਤੇ ਦੇ ਵਿੱਚ ਉਸਦੀ ਕੁਟੀਆ ਦੇ ਵਿੱਚ ਗਏ। ਕੁਟੀਆ ਦੇ ਵਿੱਚ ਜਾ ਕੇ ਗੁਰੂ ਸਾਹਿਬ ਜੀ ਦਾ ਸੀਸ ਜਿੱਥੇ ਕਿ ਉਹ ਚਾਦਰ ਵਿਛਾਈ ਹੋਈ ਸੀ ਉਸ ਦੇ ਉੱਪਰ ਰੱਖ ਦਿੱਤਾ। ਤਾਂ ਜਿਹੜਾ ਗਰੀਬ ਗੁਰਸਿੱਖ ਸੀ ਉਹ ਕਹਿੰਦਾ ਵੀ ਤੂੰ ਇਹ ਕੀ ਕੀਤਾ, ਤੂੰ ਕਹਿੰਦਾ ਵੀ ਮੇਰੀ ਚਾਦਰ ਇਹ ਤਾਂ ਕਹਿੰਦਾ ਮੈਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਉਡੀਕ ਦੇ ਵਿੱਚ ਵਸਾਈ ਹੋਈ ਸੀ, ਤੂੰ ਇਹ ਜਿਹੜੀ ਤੇਰੀ ਪੋਟਲੀ ਇਹ ਤੇ ਕਿਉਂ ਰੱਖੀ ਹੈ? ਤੇ ਜਦੋਂ ਉਹਨੇ ਸਿੱਖ ਨੇ ਕਿਹਾ ਵੀ ਤੂੰ ਇਹ ਕੀ ਕੀਤਾ, ਤੇਰੀ ਪੋਟਲੀ ਨੇ ਮੇਰੀ ਚਾਦਰ ਉਹ ਕਰਤੀ, ਵੀ ਇੱਥੇ ਤਾਂ ਮੈਂ ਗੁਰੂ ਸਾਹਿਬ ਜੀ ਨੂੰ ਬਿਠਾਉਣਾ ਸੀਗਾ। ਤਾਂ ਭਾਈ ਸਾਹਿਬ ਜੀ ਹੱਥ ਜੋੜ ਕੇ ਕਹਿਣ ਲੱਗੇ ਕਿ ਜਿਨ੍ਹਾਂ ਨੂੰ ਤੂੰ ਉਡੀਕ ਰਿਹਾ ਸੀ ਉਹ ਤੈਨੂੰ ਅੱਜ ਦਰਸ਼ਨ ਦੇਣ ਲਈ ਆਏ ਨੇ। ਜਦੋਂ ਕੱਪੜਾ ਉਤਾਰਿਆ ਸੀਸ ਦੇ ਉੱਪਰੋਂ ਤਾਂ ਜਿਹੜਾ ਗਰੀਬ ਗੁਰਸਿੱਖ ਸੀ ਨਾ, ਉਹ ਧਾਹਾਂ ਮਾਰ ਕੇ ਰੋਣ ਲੱਗਿਆ ਕਿ ਪਿਤਾ ਜੀ ਸਾਨੂੰ ਮੂਰਖਾਂ ਨੂੰ ਤੇਰੇ ਤੇ ਵਿਸ਼ਵਾਸ ਨਹੀਂ, ਪਰ ਤੂੰ ਆਪਣਾ ਸੀਸ ਧੜ ਤੋਂ ਅਲੱਗ ਕੱਟ ਕੇ ਵੀ ਆਪਣਾ ਵਾਅਦਾ ਨਿਭਾਉਣ ਆਏ ਹੋਗੇ, ਤੁਸੀਂ ਮੈਨੂੰ ਦਰਸ਼ਨ ਦੇਣ ਆਏ ਹੋ। ਗੱਲ ਇਹੀ ਹੈ, ਕਿਉਂਕਿ ਕਹਿਣ ਨੂੰ ਆਪਾਂ ਬਹੁਤ ਕੁਝ ਕਹੀ ਜਾਂਦੇ ਹਾਂ, ਪਰ ਜਿੱਦਣ ਅੰਦਰੋਂ ਤੁਹਾਡਾ ਵਿਰਾਗ, ਤੁਹਾਨੂੰ ਅੰਦਰੋਂ ਪਿਆਰ ਹੋਊਗਾ, ਜਦੋਂ ਅੰਦਰੋਂ ਗੁਰੂ ਸਾਹਿਬ ਜੀ ਨੂੰ ਆਵਾਜ਼ਾਂ ਮਾਰੋਗੇ ਨਾ, ਉਹ ਇੱਕ ਸਿਣ ਵੀ ਨਹੀਂ ਲੱਗਣਾ ਜਦੋਂ ਤੁਹਾਡੇ ਦੁੱਖ ਖਤਮ ਹੋ ਜਾਣਗੇ। ਕਿਉਂਕਿ ਜਦੋਂ ਆਪਣੇ ਤੇ ਛੋਟੀ ਜਿਹੀ ਪੀੜਾ ਆਉਂਦੀ ਹੈ, ਛੋਟਾ ਜਿਹਾ ਦੁੱਖ ਆਉਂਦਾ ਨਾ, ਆਪਾਂ ਫਿਰ ਹੋਰ ਪਾਸੇ ਨੂੰ ਭੱਜ ਲੈਂਦੇ ਹਾਂ, ਫਿਰ ਆਪਾਂ ਨੂੰ ਗੁਰੂ ਸਾਹਿਬ ਜੀ ਦੇ ਵਿਸ਼ਵਾਸ ਨਹੀਂ ਹੁੰਦਾ। ਕਹਿੰਦੇ ਹੁੰਦੇ ਨੇ ਦੋ ਬੇੜੀਆਂ ਦੇ ਵਿੱਚ ਪੈਰ ਧਰਨ ਵਾਲਾ ਹਮੇਸ਼ਾ ਡੁੱਬਦਾ ਹੀ ਆ। ਤੁਸੀਂ ਇੱਕ ਦੀ ਬੇੜੀ ਦੇ ਵਿੱਚ ਤਰ ਕੇ ਦੇਖਿਓ, ਜ਼ਰੂਰ ਪਾਰ ਲੱਗੋਗੇ।
ਤੇ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਨੀਚੇ ਹਾਈਪੀ ਦਾ ਹਾਈਪ ਦਾ ਬਟਨ ਹੁੰਦਾ, ਉਸ ਨੂੰ ਵੀ ਪਲੀਜ਼ ਜ਼ਰੂਰ ਦਬਾਇਆ ਕਰੋ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।